ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Roshan Zameer ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰਜੀਤ ਕੌਰ। ਅਕਸਰ ਮੈਂ ਆਪ ਸਭ ਦੇ ਨਾਲ ਨੰਗੇ ਅਤੇ ਯਈਏ ਵਾਲੇ ਸ਼ਬਦ ਸਾਂਝੇ ਕਰਦੀ ਰਹਿੰਦੀ ਹਾਂ। ਸੋ ਅੱਜ ਵੀ ਅਸੀਂ ਕੁਝ ਨਵੇਂ ਸ਼ਬਦ ਜਾਣਾਂਗੇ ਜਿਨ੍ਹਾਂ ਦੀ ਸ਼ੁਰੂਆਤ ਊੜੇ ਅਤੇ ਐੜੇ ਤੋਂ ਹੁੰਦੀ ਹੈ। ਆਓ ਸ਼ੁਰੂ ਕਰਦੇ ਹਾਂ। ਇਸ ਤੋਂ ਪਹਿਲਾਂ ਆਪ ਸਭ ਨੂੰ ਬੇਨਤੀ ਹੈ ਕਿ Roshan Zameer ਚੈਨਲ ਨੂੰ Facebook, YouTube ਤੇ Instagram ਤੇ ਜ਼ਰੂਰ ਫੋਲੋ ਕਰੋ ਜੀ। ਸੋ ਅੱਜ ਜੋ ਅੱਖਰ ਅਸੀਂ ਜਾਣਨੇ ਹਨ ਉਹ ਹਨ ਉਂਝ, ਉਂਝਸ਼ੀਲ, ਉਟੰਗਣ, ਅੰਗ, ਅੰਜ, ਅਣਜਾਣ ਤੇ ਅੰਗਣਾ। ਆਓ ਸ਼ੁਰੂਆਤ ਕਰਦੇ ਹਾਂ ਊੜੇ ਵਾਲੇ ਅੱਖਰਾਂ ਤੋਂ। ਪਹਿਲਾ ਅੱਖਰ ਹੈ ਜੀ ਉਂਝ। ਅਕਸਰ ਅਸੀਂ ਊੜੇ ਨੂੰ ਔਂਕੜ, ਬਿੰਦੀ ਤੇ ਜੱਜੇ ਦੀ ਵਰਤੋਂ ਕਰਦੇ ਹਾਂ, ਪਰ ਸ਼ੁਰੂਆਤ ਦੇ ਵਿੱਚ ਜਾਂ ਅਸੀਂ ਕਹਿ ਲਈਏ ਕਿ ਮੂਲ ਰੂਪ ਜੋ ਹੈ ਉਹ ਯਈਏ ਵਾਲਾ ਹੈ, ਜਿਸ ਨੂੰ ਉਂਝ ਲਿਖਿਆ ਜਾਂਦਾ ਹੈ। ਸੋ ਜਿੰਨੀਆਂ ਵੀ ਸਾਡੀਆਂ ਪੁਰਾਤਨ ਲਿਖਤਾਂ ਨੇ, ਪੰਜਾਬੀ ਪੁਰਾਤਨ ਸਾਹਿਤ ਹੈ, ਉਹਦੇ ਵਿੱਚ ਸਾਨੂੰ ਯਈਆ ਦੇਖਣ ਨੂੰ ਮਿਲਦਾ ਹੈ। ਅਸੀਂ ਇਸ ਨੂੰ ਉਂਝ ਆਖਾਂਗੇ ਤੇ ਯਈਏ ਦੇ ਨਾਲ ਇਸ ਨੂੰ ਲਿਖਾਂਗੇ। ਉਂਝ ਦਾ ਅਰਥ ਹੈ ਉਂਝ, ਉਵੇਂ, ਉਸ ਤਰ੍ਹਾਂ। ਸੋ ਅਗਲਾ ਅੱਖਰ ਹੈ ਜੀ ਉਟੰਗਣ। ਉਟੰਕਣ ਅਸੀਂ ਇਸ ਦੇ ਲਈ ਵਰਤਦੇ ਹਾਂ, ਕੱਕਾ ਵਰਤਿਆ ਜਾਂਦਾ ਹੈ, ਪਰ ਅਸਲ 'ਚ ਮੂਲ ਸ਼ਬਦ ਉਟੰਗਣ ਹੈ, ਨੰਗੇ ਦੇ ਨਾਲ ਹੈ, ਜਿਸ ਦਾ ਅਰਥ ਹੈ ਰੁਕਾਵਟ, ਇਤਰਾਜ਼ ਜਾਂ ਹੁੱਜਤ। ਤੀਜਾ ਅੱਖਰ ਹੈ ਜੀ ਉਂਝਸ਼ੀਲ। ਉਂਝਸ਼ੀਲ ਸ਼ਬਦ ਤਪਸਵੀ ਲਈ ਵਰਤਿਆ ਜਾਂਦਾ ਹੈ, ਜਿਹੜਾ ਕਿ ਡਿੱਗੇ ਅੰਨ ਦੇ ਦਾਣੇ ਚੁਣ ਕੇ ਉਹਨਾਂ ਤੇ ਨਿਰਵਾਹ ਕਰਨ ਵਾਲਾ ਹੁੰਦਾ ਹੈ। ਸਿਲੇਹਾਰ ਵੀ ਇਹਦੇ ਲਈ ਲਿਖਿਆ ਮਿਲਦਾ ਹੈ, ਉਂਝਸ਼ੀਲ। ਅਗਲੇ ਅੱਖਰ ਹਨ ਜੀ ਜਿਨ੍ਹਾਂ ਦੀ ਸ਼ੁਰੂਆਤ ਐੜੇ ਤੋਂ ਹੁੰਦੀ ਹੈ। ਪਹਿਲਾ ਅੱਖਰ ਹੈ ਅੰਜ। ਅੰਜ ਐਵੇਂ ਦੇ ਲਈ ਵਰਤਿਆ ਜਾਂਦਾ ਹੈ, ਜਿਵੇਂ ਅਸੀਂ ਕਹਿ ਦਿੰਦੇ ਹਾਂ ਉਸ ਤਰ੍ਹਾਂ, ਇਸ ਤਰ੍ਹਾਂ, ਐਵੇਂ। ਸੋ ਇਹ ਕੁਝ ਸ਼ਬਦ ਮਿਲਦੇ ਜੁਲਦੇ ਨੇ, ਉਂਝ ਹੋ ਗਿਆ, ਇੰਜ ਹੋ ਗਿਆ ਜਾਂ ਅੰਜ। ਇਹਨਾਂ ਤਿੰਨਾਂ ਦੇ ਅਕਸਰ ਜਿਹੜੇ ਅਰਥ ਨੇ ਉਹ ਰਲਦੇ ਮਿਲਦੇ ਨੇ। ਸੋ ਅਗਲਾ ਅੱਖਰ ਹੈ ਅਣਜਾਣ। ਅਣਜਾਣ ਅਸੀਂ ਕਹਿੰਦੇ ਹਨ ਅਣਜਾਣ ਨੂੰ, ਉਹ ਵਿਅਕਤੀ ਜਿਹਨੂੰ ਕਿਸੇ ਚੀਜ਼ ਬਾਰੇ ਕੋਈ ਗਿਆਨ ਨਾ ਹੋਵੇ। ਅੱਜ ਕੱਲ੍ਹ ਯਈਏ ਦੀ ਥਾਂ ਤੇ ਨਾਣਾ ਤੇ ਜੱਜਾ, ਇਹਨਾਂ ਦੋਵਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਦੋਂ ਕਿ ਅਸਲ ਸ਼ਬਦ ਟਿੱਪੀ ਅਤੇ ਯਈਏ ਦੇ ਨਾਲ ਹੈ ਅਣਜਾਣ। ਅਗਲਾ ਅੱਖਰ ਹੈ ਜੀ ਅੰਗ। ਇਹ ਸ਼ਬਦ ਸਾਨੂੰ ਗੁਰਬਾਣੀ ਵਿੱਚ ਵੀ ਵੇਖਣ ਨੂੰ ਮਿਲਦਾ ਹੈ, ਹਰ ਰਾਖੋ ਅੰਗੀ ਅੰਗ। ਇੱਥੇ ਨੰਗਾ ਸ਼ਬਦ ਜਿਹੜਾ ਹੈ ਗੁਰੂ ਸਾਹਿਬ ਵਰਤਦੇ ਹਨ, ਜਿੱਥੇ ਕਿ ਨੰਗੇ ਦੇ ਪੈਰ ਨੂੰ ਔਂਕੜ ਵੀ ਹੈ। ਸੋ ਅੰਗ ਦਾ ਅਰਥ ਹੈ ਅੰਗ, ਜਿੱਥੇ ਕਿ ਇਸ ਦਾ ਅਰਥ ਸਰੀਰ ਦੇ ਅੰਗ ਵੀ ਹੋ ਸਕਦੇ ਹਨ, ਤੇ ਦੂਜਾ ਗੁਰਬਾਣੀ ਦੇ ਵਿੱਚ ਇਹਦਾ ਅਰਥ ਸਾਨੂੰ ਮਿਲਦਾ ਹੈ ਰੱਖਿਆ। ਸੋ ਇੱਥੇ ਇਸ ਦਾ ਅਰਥ ਰੱਖਿਆ ਹੈ। ਅਗਲਾ ਅੱਖਰ ਹੈ ਜੀ ਅੰਗਣਾ। ਅੰਗਣਾ ਦੇ ਵੀ ਦੋ ਅਰਥ ਨੇ। ਪਹਿਲਾ ਅੰਗਣ ਜਿਹੜਾ ਹੈ ਉਹ ਆਂਗਨ, ਵਿਹੜਾ, ਟਹਿਲਣ ਦੀ ਥਾਂ ਹੈ, ਤੇ ਅੰਗਣਾ ਜਿਹੜਾ ਦੂਜਾ ਸ਼ਬਦ ਹੈ ਉਸ ਦੇ ਅਰਥ ਹਨ ਖੂਬਸੂਰਤ ਔਰਤ। ਸੋ ਅੱਜ ਦੇ ਇਹ ਸਨ ਊੜੇ ਤੇ ਐੜੇ ਵਾਲੇ ਉਹ ਸ਼ਬਦ ਜਿਨ੍ਹਾਂ ਵਿੱਚ ਨੰਗੇ ਅਤੇ ਯਈਏ ਦੀ ਵਰਤੋਂ ਹੁੰਦੀ ਹੈ। ਆਸ ਕਰਦੀ ਹਾਂ ਆਪ ਸਭ ਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸ ਨੂੰ ਸਾਂਝੀ ਕਰਕੇ ਆਪ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਦੇ ਵਿੱਚ ਜ਼ਰੂਰ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।